ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel ਤੇ। ਔਰ ਅੱਜ ਜੋ ਆਪਾਂ ਸ਼ਬਦ ਕਰਨ ਜਾ ਰਹੇ ਹਾਂ ਬੈਰਾਗਮਈ ਰੀਤ, ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਔਰ ਕੋਸ਼ਿਸ਼ ਕੀਤੀ ਹੈ, ਖੁਦ ਹੀ ਦੱਸ ਰਿਹਾ ਨੇ ਕਿ ਇਹ ਸ਼ਬਦ ਆਪ ਜੀ ਨੂੰ ਬੜੇ ਹੀ ਸੌਖੇ ਤਰੀਕੇ ਨਾਲ ਕਰਵਾਇਆ, ਕਿਉਂਕਿ ਅਕਸਰ ਹੀ ਜਦੋਂ ਆਪਾਂ ਅੰਤਿਮ ਅਰਦਾਸ, ਕਿਉਂਕਿ ਆਉਣਾ ਤੇ ਜਾਣਾ ਸਤਿਗੁਰੂ ਦੀ ਖੇਡ ਹੈ, ਮੌਲਾ ਖੇਲ ਕਰੇ ਖੇਲ ਕਰੇ ਸਭ ਆਪੇ। ਔਰ ਜਦੋਂ ਅੰਤਿਮ ਅਰਦਾਸ ਸਮਾਗਮ ਤੇ ਆਪਾਂ ਸ਼ਬਦ ਪੜ੍ਹਦੇ ਹਾਂ, ਅਕਸਰ ਹੀ ਆਪਾਂ ਸ਼ਬਦ ਪੜ੍ਹਦੇ ਹਾਂ ਔਰ ਵੱਖਰੀ ਜਿਹੀ ਕੋਸ਼ਿਸ਼ ਕੀਤੀ ਹੈ, ਬੜੀ ਬੈਰਾਗਮਈ ਸਤਿਗੁਰੂ ਜੀ ਦੀ ਕਿਰਪਾ ਨਾਲ ਇਹ ਜੋ ਬੰਦਿਸ਼ ਬਣੀ ਹੈ। ਸੋ ਮੈਂ ਕੋਸ਼ਿਸ਼ ਕੀਤੀ ਹੈ ਆਪਣੇ ਮੁਤਾਬਕ ਇਸ ਨੂੰ ਬੜੇ ਵਧੀਆ ਤਰੀਕੇ ਨਾਲ ਬਣਾਉਣ ਦੀ, ਔਰ ਜਿਤਨੀ ਕੁ ਬਣਾ ਸਕਿਆ ਹਾਂ ਸੋ ਆਪ ਜੀ ਦੇ ਸਨਮੁਖ ਹੈ। ਜੀ ਸ਼ਾਰਪ ਸਕੇਲ ਤੋਂ ਆਪਾਂ ਇਹ ਜੋ ਸ਼ਬਦ ਗਾਇਨ ਕਰਾਂਗੇ ਵੀਰਾਂ ਲਈ, ਔਰ ਜ਼ਿਆਦਾ ਉੱਚਾ ਨਹੀਂ ਜਾਂਦਾ, ਸੋ ਇੱਥੋਂ ਗਾਇਨ ਕਰਾਂਗੇ ਤੇ ਬੜਾ ਸੋਹਣਾ ਸਰੂਪ ਸ਼ਬਦ ਦਾ ਆਉਂਦਾ ਹੈ। ਭੈਣਾਂ ਲਈ ਉਹੀ ਕਾਲਾ ਯੂਜ਼ ਕਰਾਂਗੇ, ਜੋ ਵੀਰ ਜਾਂ ਭੈਣ ਜ਼ਿਆਦਾ ਉੱਚਾ ਨਹੀਂ ਗਾ ਸਕਦੇ ਉਹ ਇਸ ਸਕੇਲ ਤੋਂ ਕਰ ਸਕਦੇ ਨੇ, ਜਾਂ ਇਸ ਸਕੇਲ ਤੋਂ ਚੇਂਜ ਕਰਕੇ ਪਹਿਲੇ ਕਾਲੇ ਤੋਂ ਵੀ ਸੁਰਾਂ ਨੂੰ ਸ਼ਿਫਟ ਹੀ ਕਰਨਾ ਹੈ ਅੱਗੇ। ਸੋ ਆਓ ਆਪਾਂ ਜੀ ਸ਼ਾਰਪ ਸਕੇਲ ਤੋਂ ਸ਼ਬਦ ਗਾਇਨ ਕਰਦੇ ਹਾਂ। ਉਸ ਸ਼ਬਦ ਦੇ ਵਿੱਚ ਖਾਸੀਅਤ ਹੈ ਕਿ ਅੰਤ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਇਸ ਦੇ ਵਿੱਚ ਜੋ ਅੰਤਰਾ ਹੈ ਉਸ ਨੂੰ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ, ਕਿਉਂਕਿ ਤੁਕ ਕਈ ਵਾਰੀ ਪੂਰੀ ਨਹੀਂ ਆਉਂਦੀ, ਤੇ ਉਸ ਨੂੰ ਕਿਸ ਤਰੀਕੇ ਨਾਲ ਕਰਨਾ ਉਹ ਵੀ ਸਮਝਾਵਾਂਗੇ ਜੀ। ਆਓ ਆਪਾਂ ਸ਼ਬਦ ਗਾਇਨ ਕਰਦੇ ਹਾਂ।
ਏ sareera merea ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਏ sareera merea ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ।
ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ। ਏ sareera ਮੇਲਿਆ, ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਕੇ ਕਰਮ ਕਮਾਇਆ ਤੁਧ sareera, ਜਾਂ ਤੂੰ ਜਗ ਮੈਂ ਵਿਆਇਆ। ਕੇ ਕਰਮ ਕਮਾਇਆ ਤੁਧ sareera, ਜਾਂ ਤੂੰ ਜਗ ਮੈਂ ਵਿਆਇਆ। ਏ sareera ਮੇਲਿਆ, ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ, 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 ਸੋ ਹਰ ਮਨ ਨਾ ਵਸਾਇਆ। ਏ sareera ਮੇਲਿਆ, ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ।
ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹੈ ਨਾਨਕ ਏਹੁ ਸਰੀਰ ਪਰਵਾਣ ਹੋਆ। ਜਿਨ ਸਤਿਗੁਰ ਸਿਉ ਚਿਤ ਲਾਇਆ, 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 ਜਿਨ ਸਤਿਗੁਰ ਸਿਉ ਚਿਤ ਲਾਇਆ। ਏ sareera mereya, ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ। ਏ sareera mereya, ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ।
ਆਓ ਜੀ, ਪਾਵਨ ਸ਼ਬਦ ਨੂੰ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਆਪ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰ ਦਿਓ ਜੀ। ਆਓ ਜੀ, ਸਿੱਖਣ ਦੀ ਕੋਸ਼ਿਸ਼ ਕਰੀਏ।
ਏ
ਜੀ ਸ਼ਾਰਪ ਸਕੇਲ।
ਏ
ਹਰਕਤ ਹੈ।
ਏ sareera mereya, mereya, ਇਸ ਜਗ ਮੈਂ, ਇਸ ਜਗ ਮਹਿ ਆਏ ਕੈ, ਕਿਆ ਤੁਧ ਕਰਮ ਕਮਾਇਆ। ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ, ਕਰਮ ਕਮਾਇਆ।
ਦੁਬਾਰਾ ਦੇਖ ਲਓ।
ਏ sareera mereya,
ਇੱਥੋਂ।
ਮੇਰਿਆ, ਇਸ ਜਗ ਮਹਿ ਆਏ ਕੈ, ਕਿਆ ਤੁਧ ਕਰਮ ਕਮਾਇਆ।
ਅੱਗੋਂ।
ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ।
ਜਾਂ ਸਿੱਧਾ ਹੀ ਬੋਲੋ।
ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ।
ਪਹਿਲੀ ਵਾਰੀ, ਦੂਜੀ ਵਾਰੀ।
ਕਿਆ ਤੁਧ ਕਰਮ ਕਮਾਇਆ, ਏ sareera mereya, ਇਸ ਜਗ ਮਹਿ ਆਏ ਕੈ, ਕਿਆ ਤੁਧ ਕਰਮ ਕਮਾਇਆ।
ਹੁਣ ਜਿਨ ਹਰ ਤੇਰਾ ਰਚਨ ਰਚਿਆ, ਉਹ ਵਾਲਾ ਅੰਤਰਾ ਕਰਦੇ, ਫਿਰ ਲਾਸਟ ਵਾਲਾ ਅੰਤਰਾ ਜਿੱਥੇ ਆਪਾਂ ਥੋੜਾ ਜਿਹਾ ਅਲਾਪਕਾਰੀ ਦਾ ਕੰਮ ਕਰਨਾ।
ਜਿਨ ਹਰ ਤੇਰਾ, ਜਿਨ ਹਰ ਤੇਰਾ,
ਇੱਥੇ ਰੁਕਣਾ ਥੋੜਾ ਜਿਹਾ।
ਤੇਰਾ ਰਚਨ ਰਚਨ ਰਚਿਆ, ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ, ਸੋ ਹਰ ਮਨ ਨਾ ਵਸਾਇਆ।
ਸੋ ਹਰਿ ਮਨ ਨ ਵਸਾਇਆ, ਸੋ ਹਰਿ ਮਨ ਨ ਵਸਾਇਆ।
ਕਿਆ ਤੁਧ ਕਰਮ ਕਮਾਇਆ, ਉਹ ਸੇਮ ਹੀ ਹੈ।
ਸੋ ਹਰਿ ਮਨ ਨ ਵਸਾਇਆ, ਸੋ ਹਰਿ ਮਨ ਨ ਵਸਾਇਆ।
ਹੁਣ ਅੰਤਰਾ ਲਾਸਟ ਵਾਲਾ ਦੇਖ ਲਓ। ਕਹੈ ਨਾਨਕ ਇਸ,
ਕਹੈ ਨਾਨਕ,
ਦੁਬਾਰਾ ਦੇਖੋ।
ਕਹੈ ਨਾਨਕ ਆਨਕ ਇਹੋ ਸਰੀਰ ਪਰਵਾਣ, ਇਹੋ ਸਰੀਰ ਪਰਵਾਣ ਹੋਆ, ਇਹੋ ਸਰੀਰ ਪਰਵਾਣ ਹੋਆ।
ਲਗਾਤਾਰ ਇੱਥੇ। ਦੁਬਾਰਾ ਦੇਖ ਲਓ।
ਕਹੈ ਨਾਨਕ ਇਹੋ ਸਰੀਰ ਪਰਵਾਣ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ, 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 ਜਿਨ ਸਤਿਗੁਰ ਸਿਉ ਚਿਤ ਲਾਇਆ। ਏ
ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ। ਸੋ ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਮੰਦਰ ਸਪਤਕ ਦਾ ਪੰਜਵਾਂ ਕਾਲਾ। ਏ ਏ ਏ ਨੂੰ ਨਾ ਆਕਾਰ ਵਿੱਚ ਗਾਉਣਾ। ਏ ਸਰੀਰਾ ਸਰੀਰਾ ਮੇਰਿਆ ਮੇਰਿਆ, ਇਸ ਇਸ ਜਗ ਮੈਂ ਆਏ ਕੈ,
ਇਸ ਜਗ ਮੈਂ ਆਏ ਕੈ,
ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ। ਦੁਬਾਰਾ ਦੇਖੋ। ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ, ਕਿਆ ਤੁਧ ਕਰਮ ਕਮਾਇਆ।
ਹੁਣ
ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ, ਕਿਆ ਤੁਧ ਕਰਮ ਕਮਾਇਆ।
ਫਿਰ ਅੱਗੋਂ ਇਹ ਰਿਪੀਟ। ਹੁਣ
ਜਿਨ ਹਰ ਤੇਰਾ,
ਅੰਤਰਾ,
ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ।
ਕਿਆ ਤੁਧ ਕਰਮ ਕਮਾਏ ਦੇ ਸੇਮ,
ਸੋ ਹਰ ਮਨ ਨਾ ਵਸਾਇਆ, ਸੋ ਹਰ ਮਨ ਨਾ ਵਸਾਇਆ।
ਜਿਵੇਂ ਕਿਆ ਤੁਧ ਕਰਮ ਕਮਾਏ ਸੇਮ ਇਹ, ਫਿਰ ਰਿਪੀਟ। ਹੁਣ ਲਾਸਟ ਵਾਲਾ ਅੰਤਰਾ ਜੀ ਤੇ ਥੋੜਾ ਜਿਹਾ ਆਪਾਂ ਹੋਰ ਤਰ੍ਹਾਂ ਪੇਸ਼ ਕਰੀਏ, ਕਿਉਂਕਿ ਕਈ ਵਾਰੀ ਕੋਈ ਲੰਮਾ ਅੰਤਰਾ ਹੁੰਦਾ, ਉਹ ਨਹੀਂ ਉਸੇ ਤਰ੍ਹਾਂ ਗਾਇਆ ਜਾਂਦਾ, ਤਾਂ ਉਸ ਨੂੰ ਆਪਾਂ ਸਿੱਧਾ ਹੀ ਆਪਾਂ ਗਾਇਨ ਕਰਦੇ ਨੇ ਸੁਰਾਂ ਦੇ ਵਿੱਚ, ਸੁਰਾਂ ਦੇ ਰੂਪ ਦੇ ਵਿੱਚ।
ਕਹਿ ਨਾਨਕ ਇਹੋ ਸਰੀਰ ਪਰਵਾਨ ਹੋਆ।
ਦੁਬਾਰਾ ਦੇਖ ਲਓ।
ਕਹਿ ਨਾਨਕ, ਕਹਿ ਨਾਨਕ ਇਹੋ ਸਰੀਰ ਪਰਵਾਨ ਹੋਆ। ਜਿਨ ਸਤਿਗੁਰ ਸਿਉ ਚਿਤ ਲਾਇਆ, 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 ਜਿਨ ਸਤਿਗੁਰ ਸਿਉ ਚਿਤ ਲਾਇਆ।
ਫਿਰ ਆਪ ਜੀ ਉੱਤੇ ਰਿਪੀਟ ਕਰ ਸਕਦੇ ਹੋ। ਇਸ ਜਿਹੜੇ ਲਾਸਟ ਵਾਲੇ ਅੰਤਰੇ ਨੂੰ ਆਪ ਜੀ ਅਲਾਪਕਾਰੀ ਦੇ ਰੂਪ ਵਿੱਚ ਵੀ ਲਿਜਾ ਸਕਦੇ ਹੋ, ਕਿਉਂਕਿ ਜਿਨ ਸਤਿਗੁਰ ਸਿਉ ਚਿਤ ਲਾਇਆ ਉਹ ਤੇ ਫਿਰ ਉੱਦਾਂ ਹੀ ਆਪਾਂ ਜਿੱਦਾਂ ਕਿਆ ਤੁਧ ਕਰਮ ਕਮਾਇਆ ਉਸ ਨੂੰ ਥੋੜ੍ਹਾ ਜਿਹਾ ਚੇਂਜ ਕਰਕੇ ਕਿਹਾ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਜਿਵੇਂ ਜਿਵੇਂ ਆਪ ਜੀ ਹੁਕਮ ਲਾ ਰਹੇ ਹੋ ਉਵੇਂ ਉਵੇਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਥੋੜ੍ਹੀ ਜਿਹੀ ਵੇਟ ਜ਼ਰੂਰ ਕਰਿਆ ਕਰੋ। ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਆਪ ਜੀ ਕਮੈਂਟਸ ਦਿਆ ਕਰੋ, ਸ਼ਬਦਾਂ ਦੇ ਰਿਕਾਰਡਿੰਗਸ, ਔਰ ਆਪ ਜੀ ਹੋਰ ਵੀ ਹੁਕਮ ਆਪ ਜੀ ਲਾ ਰਹੇ ਹੋ। ਸੋ ਕੋਸ਼ਿਸ਼ ਇਹੀ ਹੈ ਕਿ ਛੇਤੀ ਤੋਂ ਛੇਤੀ ਆਪ ਜੀ ਦੇ ਹੁਕਮਾਂ ਨੂੰ ਮੰਨਦਿਆਂ ਹੋਇਆਂ ਜਿਵੇਂ ਸਮਾਂ ਬਣਦਾ ਹੈ ਪੂਰੇ ਕੀਤੇ ਜਾ ਸਕਣ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।